ਇਹ ਜੋ ਮੁੱਦਾ ਮਾਫੀ ਮੰਗਣ ਦਾ ਵਾ, ਉਹ ਪਹਿਲਾਂ ਪੁਰਾਣਾ ਸੀ।
ਦੇਖੋ ਜੀ, ਇਹ ਜਿਹੜੀ ਵੀਡੀਓ ਵਾ, ਇਹ ਕੁਝ ਸਮੇਂ ਪਹਿਲਾਂ ਦੀ ਆ ਕਿ ਬਲਕਿ ਇਹ ਕੋਈ ਪੁਰਾਣੀ ਵੀਡੀਓ ਨਹੀਂ ਹੈਗੀ।
ਉਹਦੇ ਵਿੱਚ ਜੋ ਧਾਰਮਿਕ ਉਹਨਾਂ ਨੂੰ ਸਜ਼ਾ ਇੱਥੇ ਮਿਲੀ ਸੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਜੋੜੇ ਸਾਫ਼ ਕਰਨ ਦੀ ਔਰ ਬਰਤਨਾਂ ਦੀ ਜਿਹੜੀ ਉਹਨਾਂ ਨੂੰ ਸੇਵਾ ਲਾਈ ਗਈ ਸੀ, ਉਹ ਉਹਨਾਂ ਨੇ ਪੂਰੀ ਕੀਤੀ ਆ।
ਕਿ ਸਾਡੇ ਹੀ ਭੈਣ ਭਰਾਵਾਂ ਨੇ ਜਿਹੜੀ ਉਹਨਾਂ ਨੂੰ ਮਾਫੀ ਮੰਗਾਈ, ਠੀਕ ਹੈ ਜੀ। ਇਹ ਗੱਲ ਮੈਂ ਤੁਹਾਨੂੰ ਬ- ਇਸੇ ਕਰਕੇ ਕਹਿ ਰਿਹਾ ਵਾਂ ਕਿ ਇਹ ਮਾਫੀ ਮੰਗ ਕੇ ਆਇਆ ਜ਼ਰੂਰ ਹੈ, ਸਾਡੇ ਭੈਣ ਭਰਾਵਾਂ ਦੇ ਭੈਣ ਭਰਾ ਸਾਡੇ ਲੈ ਕੇ ਗਏ ਆ, ਮਗਰ ਉੱਥੇ ਜਿਹੜੇ ਗੱਦੀ ਨਸ਼ੀਨ ਜਿਹੜੇ ਸਾਡੇ ਸੰਤ ਬੈਠੇ ਆ, ਉਹਨਾਂ ਨਾਲ ਗੱਲ ਕੀਤੀ ਸੀ ਜਿਹੜੀ ਅੰਦਰ ਮਾਫੀ ਦੀ ਕੀਤੀ ਆ ਉਹਨਾਂ ਨੇ? ਕੋਈ ਸੰਤਾਂ ਨੇ ਸਾਡਿਆਂ ਨੇ ਲੈਟਰ ਪੈਡ ਲਿਖ ਕੇ ਦਿੱਤੀ ਸੀ?
ਤੇ ਯਾਰ ਸੰਗਤ ਨੂੰ ਔਰ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੀ ਉਹਨਾਂ ਨੂੰ ਧਾਰਮਿਕ ਸਜ਼ਾ ਸੀ, ਉਹ ਦਿੱਤੀ ਗਈ ਆ। ਹੁਣ ਵੀ ਕਿਸੇ ਵੀ ਜਥੇਬੰਦੀ ਨੇ ਉਹਨਾਂ ਦੇ ਨਾਲ ਕੋਈ ਵੀ ਗੱਲ ਨਹੀਂ ਕਰਨੀ।
INDIA NEWS ਦਸ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਵਿੱਚ ਅੱਜ ਤੁਹਾਡੀ ਮੁਲਾਕਾਤ ਅਸੀਂ ਆਦਿ ਵਾਲਮੀਕ ਅੰਬੇਦਕਰ ਮਹਾਪੰਚਾਇਤ ਦੇ ਮੁੱਖ ਸੰਚਾਲਕ ਸੁਮਿਤ ਕਾਲੀਆ ਜੀ ਨਾਲ ਕਰਵਾਉਣ ਜਾ ਰਹੇ ਹਾਂ, ਜੋ ਕਿ ਕਾਂਗਰਸ ਦੇ ਸਾਬਕਾ ਐਮਪੀ ਤੇ ਹੁਣ ਜਿਹੜੇ ਉਮੀਦਵਾਰ ਨੇ ਕਾਂਗਰਸ ਵੱਲੋਂ ਐਮਪੀ ਦੇ, ਉਹਨਾਂ ਵੱਲੋਂ ਵਾਲਮੀਕ ਭਾਈਚਾਰੇ ਦੇ ਉੱਤੇ ਇੱਕ ਭੱਦੀ ਸ਼ਬਦਾਵਲੀ ਬੋਲੀ ਗਈ, ਜਿਸ ਦਾ ਵਿਰੋਧ ਉਹਨਾਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਉਸ ਦੇ ਪੁਤਲੇ ਸਾੜੇ ਜਾ ਰਹੇ ਨੇ ਤੇ ਉਸ ਸੰਬੰਧੀ ਗੱਲ ਕਰਨ ਲਈ ਸਾਡੇ ਨਾਲ ਸੁਮਿਤ ਕਾਲੀਆ ਜੀ ਮੌਜੂਦ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸੁਮਿਤ ਜੀ, ਕੀ ਕਾਰਨ ਹੈ ਕਿ ਜਿਹੜਾ ਤੁਹਾਡੇ ਵੱਲੋਂ ਜਿਹੜਾ ਵਾ ਲਗਾਤਾਰ ਗੁਰਜੀਤ ਸਿੰਘ ਔਜਲਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ ਤੇ ਨਾਲ ਦੇ ਨਾਲ ਉਹਦੇ ਪੁਤਲੇ ਵੀ ਸਾੜੇ ਜਾ ਰਹੇ ਆ, ਤੇ ਇਸ ਮੂਵਮੈਂਟ ਨੂੰ ਤੁਸੀਂ ਇਕੱਲਾ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਆ ਸੋ ਪਹਿਲਾਂ ਤੇ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਔਰ ਆਪ ਜੀ ਦੀ ਸਾਰੀ ਟੀਮ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿ ਜਦੋਂ ਵੀ ਵਾਲਮੀਕੀ ਸਮਾਜ ਤੇ ਜਾਂ ਐਸਸੀ ਭਾਈਚਾਰੇ ਤੇ ਜਦੋਂ ਵੀ ਕੋਈ ਮੁਸੀਬਤ ਆਉਂਦੀ ਆ ਤੇ ਸਾਡੀ ਜਿਹੜੀ ਆਵਾਜ਼ ਨੂੰ ਬੁਲੰਦ ਕਰਦੇ ਜੇ, ਸਰਕਾਰਾਂ ਤੱਕ ਤੁਸੀਂ ਪ- ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਜੇ, ਪ੍ਰਸ਼ਾਸਨ ਤੱਕ।
ਜੀ।
ਕਿਉਂ ਤੁਸੀਂ ਆਪਣੇ ਚੈਨਲ ਰਾਹੀਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੇ ਜੇ ਜਿਨ੍ਹਾਂ ਤੱਕ ਸਾਡੀ ਆਵਾਜ਼ ਨਹੀਂ ਪਹੁੰਚਦੀ, ਉਹਨਾਂ ਤੱਕ ਤੁਸੀਂ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਜੇ ਆਪਣੇ ਚੈਨਲ ਰਾਹੀਂ। ਸੋ ਆਪ ਜੀ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਆ। ਤੇ ਤੁਸੀਂ ਗੱਲ ਕੀਤੀ ਆ ਕਿ ਗੁਰਜੀਤ ਸਿੰਘ ਔਜਲੇ ਦੀ, ਜਿਹੜਾ ਸਾਡੇ ਐਸਸੀ ਸਮਾਜ ਨੂੰ ਜਿਹੜਾ ਇੱਕ ਸੋਸ਼ਲ ਮੀਡੀਆ ਰਾਹੀਂ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਸਾਡੇ ਐਸੀ ਸਮਾਜ ਨੂੰ ਜਿਹੜਾ ਵਾ ਉਹ ਛੁਰੀ ਮਾਰ ਕਹਿ ਰਿਹਾ ਵਾ, ਚੈਨੀ ਚੋਰ ਕਹਿ ਰਿਹਾ ਵਾ ਔਰ ਗੈਂਗਸਟਰ ਕਹਿ ਰਿਹਾ ਵਾ। ਇਸ ਸੰਬੰਧ ਦੇ ਵਿੱਚ ਅਸੀਂ ਜਿਹੜੀ ਆਵਾਜ਼ ਆਪਣੇ ਸਮਾਜ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਬੰਦਾ ਜਿਹੜਾ ਵਾ ਇਸ ਟਾਈਮ ਸਾਡੇ ਐਸੀ ਸਮਾਜ ਨੂੰ ਬਹੁਤ ਜ਼ਿਆਦਾ ਤਗੜਾ ਟਾਰਗੇਟ ਕਰਦਾ ਪਿਆ ਵਾ ਔਰ ਸਾਡੇ ਐਸੀ ਸਮਾਜ ਨੂੰ ਜਿਹੜਾ ਇਹ ਮਾੜਾ ਚੰਗਾ ਲਫ਼ਜ਼ ਬੋਲਦਾ ਪਿਆ। ਇਸ ਦੀ ਆਵਾਜ਼ ਜਿਹੜੀ ਹੈ ਮੈਂ ਸੋਸ਼ਲ ਮੀਡੀਆ ਰਾਹੀਂ ਔਰ ਪ੍ਰੈਸ ਮੀਡੀਆ ਰਾਹੀਂ ਔਰ ਅਖਬਾਰਾਂ ਰਾਹੀਂ ਮੈਂ ਆਪਣੇ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਆਲ ਵਰਲਡ ਦੇ ਵਿੱਚ ਦੱਸਣਾ ਚਾਹੁੰਦਾ ਵਾਂ ਕਿ ਇਹ ਬੰਦੇ ਇਹੋ ਜਿਹੀ ਸਾਡੇ ਵਾਸਤੇ ਸੋਚ ਰੱਖਦੇ ਆ, ਜਿਹੜੇ ਸਾਡੇ ਬੱਚਿਆਂ ਨੂੰ ਗੈਂਗਸਟਰ ਔਰ ਛੁਰੀ ਮਾਰ ਔਰ ਚੈਨੀ ਚੋਰ ਕਹਿ ਰਹੇ ਆ।
ਕਾਲੀਆ ਜੀ, ਜੇ ਮੈਂ ਗੱਲ ਕਰਾਂ, ਤੁਸੀਂ ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਜੇ, ਇਹ ਕਾਫੀ ਲੰਮਾ ਸਮਾਂ ਪੁਰਾਣੀ ਹੈ ਤੇ ਪਰ ਅੱਜ ਜਿਹੜੀ ਚੋਣਾਂ ਦੇ ਦੌਰਾਨ ਹੀ ਇਹਦਾ ਕਿਉਂ ਤੁਸੀਂ ਪ੍ਰਚਾਰ ਕਰ ਰਹੇ ਜੇ? ਚੋਣਾਂ ਦੇ ਦੌਰਾਨ ਹੀ ਕਿਉਂ ਤੁਸੀਂ ਇਹਨੂੰ ਅਹ, ਲੋਕਾਂ ਦੇ ਸਾਹਮਣੇ ਉਜਾਗਰ ਕਰਨ ਦੀ ਕੋਸ਼ਿਸ਼ ਕਰ ਰਹੇ ਜੇ?
ਦੇਖੋ ਜੀ, ਇਹ ਜਿਹੜੀ ਵੀਡੀਓ ਵਾ ਇਹ ਕੁਝ ਸਮੇਂ ਪਹਿਲਾਂ ਦੀ ਆ ਕਿ ਬਲਕਿ ਇਹ ਕੋਈ ਪੁਰਾਣੀ ਵੀਡੀਓ ਨਹੀਂ ਹੈਗੀ। ਤੇ ਮੈਂ ਆਪ ਜੀ ਦਾ ਹੀ ਦੱਸਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਵੀਡੀਓ ਕਈ ਜਗ੍ਹਾ ਦੇ ਵਿੱਚੋਂ, ਇਹਨਾਂ ਕਈ ਜਗ੍ਹਾ ਤੋਂ, ਕਈ ਚੈਨਲਾਂ ਦੇ ਵਿੱਚੋਂ ਵੀ ਇਹ ਜਿਹੜੀ ਆ ਡਿਲੀਟ ਕੀਤੀ ਗਈ ਆ ਕਿ ਲੋਕਾਂ ਤੱਕ ਇਹ ਜਿਹੜੀ ਵੀਡੀਓ ਪਹੁੰਚ ਨਾ ਸਕੇ। ਮਗਰ ਜਿਸ ਦੌਰਾਨ ਦੇ ਵਿੱਚ ਇਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਆ, ਉਸ ਟਾਈਮ ਦੇ ਵਿੱਚ ਇਹ ਅੱਗ ਵਰਗੂ ਵਰ੍ਹਦੀ ਸੀ, ਮਗਰ ਉਸ ਟਾਈਮ ਦੇ ਵਿੱਚ ਅਸੀਂ ਇਹਨੂੰ ਤੁਰੰਤ ਡਾਊਨਲੋਡ ਕੀਤਾ ਸੀ ਤੇ ਅਸੀਂ ਕਿਹਾ ਸੀ ਕਿ ਇਹ ਉਸ ਟਾਈਮ ਦੇ ਵਿੱਚ ਆਪਣੇ ਸਮਾਜ ਨੂੰ, ਜਦੋਂ ਇਹ ਲੋਕ ਸਾਡੇ ਲੋਕਾਂ ਕੋਲ ਵੋਟਾਂ ਮੰਗਣ ਆਉਣਗੇ, ਸਾਡੇ ਪਚਾਸੀ ਪਰਸੈਂਟ ਮੂਲ ਨਿਵਾਸੀ ਲੋਕਾਂ ਕੋਲ ਵੋਟਾਂ ਮੰਗਣ ਆਉਣਗੇ, ਉਸ ਟਾਈਮ ਦੇ ਵਿੱਚ ਇਹਨਾਂ ਲੋਕਾਂ ਨੂੰ ਅਸੀਂ ਜਵਾਬ ਦੇਵਾਂਗੇ ਕਿ ਤੁਸੀਂ ਉਹੀ ਲੀਡਰ ਹੈਗੇ ਜੇ ਜਿਹੜੇ ਸਾਡੇ ਹੀ ਬੱਚਿਆਂ ਨੂੰ ਚੈਨੀ ਚੋਰ ਕਹਿੰਦੇ ਜੇ, ਸਾਡੇ ਹੀ ਬੱਚਿਆਂ ਨੂੰ ਗੈ- ਗੈਂਗਸਟਰ ਕਹਿੰਦੇ ਜੇ, ਸਾਡੇ ਹੀ ਬੱਚਿਆਂ ਨੂੰ ਤੁਸੀਂ ਜਿਹੜਾ ਵਾ ਜੇ ਛੁਰੀ ਮਾਰ ਕਹਿੰਦੇ ਜੇ। ਇਸ ਕਰਕੇ ਮੈਂ ਆਪਣੇ ਐਸੀ ਭਾਈਚਾਰੇ ਨੂੰ ਜਿਹੜਾ ਵਾ ਉਹ ਦੱਸਣਾ ਚਾਹੁੰਦਾ ਹਾਂ ਇਸ ਵੀਡੀਓ ਰਾਹੀਂ ਕਿ ਜਿਹੜੀ ਲਗਾਤਾਰ ਹੁਣ ਸੋਸ਼ਲ ਮੀਡੀਆ 'ਚ ਪੈ ਰਹੀ ਆ, ਔਰ ਉਹਦੇ ਨਾਲ ਨਾਲ ਅਸੀਂ ਆਪਣੇ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਕਿ ਜਿਨ੍ਹਾਂ ਦੀ ਲੋ ਸੋਚ ਐਸੀ ਭਾਈਚਾਰੇ ਵਾਸਤੇ ਮਾੜੀ ਆ, ਉਹਨਾਂ ਲੋਕਾਂ ਨੂੰ ਇਲੈਕਸ਼ਨਾਂ ਦੇ ਵਿੱਚ ਮੂੰਹ ਤੋੜ ਜਵਾਬ ਦਿੱਤਾ ਜਾਏਗਾ, ਚਾਹੇ ਜਿਹੜਾ ਮਰਜ਼ੀ ਸਰਕਾਰ ਦਾ ਨੁਮਾਇੰਦਾ ਹੋਏਗਾ।
ਜੀ, ਪਰ ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਇਸ ਸੰਬੰਧੀ ਉਹਨੇ ਅਹ, ਆਪਣਾ ਵਾਲਮੀਕ ਤੀਰਥ ਤੇ ਜਾ ਕੇ ਮਾਫੀ ਵੀ ਮੰਗੀ ਸੀਗੀ।
ਦੇਖੋ ਜੀ, ਮਾਫੀ ਮੰਗਣ ਦੀ ਜਿਹੜੀ ਗੱਲ ਆ, ਕੱਲ੍ਹ ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹੜੇ ਭਰਾਵਾਂ ਨੇ, ਵੀਰਾਂ ਨੇ ਜਿਹੜੀ ਆ ਉਹ ਮਾਫੀ ਜਿਹੜੀ ਮੰਗਾਈ ਸੀ ਉਹਨਾਂ ਕੋਲ, ਠੀਕ ਹੈ ਜੀ, ਪਰਮਾਤਮਾ ਦੇ ਜਾ ਕੇ ਉੱਥੇ ਘਰ ਦੇ ਵਿੱਚ, ਪਰ ਉਹਦੇ ਪ੍ਰਤੀ ਜਿਹੜੀ ਆ ਮਾਫੀ ਜਿਹੜੀ ਆ ਪਚਾਸੀ ਪਰਸੈਂਟ ਮੂਲ ਨਿਵਾਸੀਆਂ ਨੇ ਉਸ ਨੂੰ ਮਾਫ ਨਹੀਂ ਕੀਤਾ। ਕਿਉਂ? ਇਸ ਸੰਬੰਧ ਦੇ ਵਿੱਚ ਜਿਹੜੀ ਸ- ਮੇਰੀ ਜਿਹੜੀ ਸਾਧੂ ਸੰਤਾਂ ਨਾਲ ਵੀ ਗੱਲ ਹੋਈ ਸੀ ਔਰ ਜਿਹੜੇ ਗੱਦੀ ਨਸ਼ੀਨ ਆ।
ਜੇ ਅਸੀਂ ਕੋਈ ਮਤਲਬ ਕਿ ਗਲਤੀ ਕਰਦੇ ਨਾ, ਤੇ ਅਸੀਂ ਗੱਦੀ ਨਸ਼ੀਨ ਸੰਤਾਂ ਕੋਲ ਜਾਂਦੇ ਆ ਕਿ ਲੋ ਜੀ, ਮੇਰੀ ਆਹ ਜਿਹੜੀ ਮਤਲਬ ਕਿ ਮੇਰੇ ਕੋਲ ਗਲਤੀ ਹੋਈ ਹੈ ਜੀ, ਔਰ ਮੈਨੂੰ ਜਿਹੜਾ ਵਾ ਆਪ ਜੀ ਦੇ ਅੱਗੇ ਮੈਂ ਤਾਂ ਚਰਨਾਂ 'ਚ ਆਇਆ ਵਾਂ, ਮੈਂ ਆਪਣਾ ਜਿਹੜਾ ਪਛਤਾ ਜਿਹੜਾ ਮੈਂ ਗਲਤੀ ਕੀਤੀ ਆ, ਉਹ ਗਲਤੀ ਦਾ ਜਿਹੜਾ ਪਛਤਾਵਾ ਵਾ ਹੋਇਆ ਵਾ ਮੈਨੂੰ, ਮੈਂ ਪਰਮਾਤਮਾ ਦੇ ਅੱਗੇ ਜਾ ਜਾ ਕੇ ਤੇ ਉਸ ਪਰਮਾਤਮਾ ਦੇ ਅੱਗੇ ਜਾ ਕੇ ਮੈਂ ਆਪਣੀ ਗਲਤੀ ਨੂੰ ਮੰਨਣਾ ਚਾਹੁੰਦਾ। ਮਗਰ ਇਸ ਸੰਬੰਧ ਦੇ ਵਿੱਚ ਮੇਰੀ ਗੱਦੀ ਨਸ਼ੀਨ ਸਾਧੂ ਸੰਤਾਂ ਨਾਲ ਵੀ ਜਿਹੜੀ ਵਾਰਤਾਲਾਪ ਹੋਈ, ਜਿਨ੍ਹਾਂ ਨੇ ਕਿਹਾ ਕਿ ਹੱਲੇ ਤੱਕ ਇਹ ਸ਼ਖਸ ਸਾਡੇ ਕੋਲ ਨਹੀਂ ਆਇਆ ਮਾਫੀ ਮੰਗਣ, ਔਰ ਨਾ ਅਸੀਂ ਇਹਨੂੰ ਕੋਈ ਲੈਟਰ ਪੈਡ ਦੇ ਉੱਤੇ ਲਿਖ ਕੇ ਦਿੱਤਾ ਵਾ ਕਿ ਇਹ ਬੰਦਾ ਇਹਨੂੰ ਅਸੀਂ ਕਿ ਮਾਫ ਕਰਤਾ ਵਾ। ਇਹ ਬਿਲਕੁਲ ਗਲਤ ਆ। ਔਰ ਜਿਹੜੇ ਸਾਡੇ ਭੈਣ ਭਰਾਵਾਂ ਨੇ ਜਿਹੜੀ ਮਾਫੀ ਮੰਗਾਈ ਸੀ, ਉਹਨਾਂ ਨਾਲ ਵੀ ਮੈਂ ਇਹ ਗੱਲ ਕੀਤੀ ਸੀ ਕਿ ਯਾਰ, ਅਸੀਂ ਮਾਫੀ ਨੂੰ ਪਰਮਾਤਮਾ ਦੇ ਦਰਬਾਰ ਦੇ ਵਿੱਚ ਜ਼ਰੂਰ ਮੰਗਾਤੀ ਆ, ਮਗਰ ਇਹਦੀ ਜਿਹੜੀ ਦਿਮਾਗ ਦੀ ਸੋਚ, ਜਿਹੜੇ ਇਹਦੇ ਅੰਦਰ ਗੰਦਗੀ ਆ, ਸਾਡੇ ਸਮਾਜ ਨੂੰ ਮਾੜਾ ਕਹਿ, ਭਾਈਚਾਰੇ ਨੂੰ ਕਹਿਣ ਦੀ, ਉਹ ਜਿਹੜੀ ਸੋਚ ਦੀ ਜਿਹੜੀ ਗੱਲ ਆ, ਉਹ ਮੈਂ ਆਪਣੇ ਸਮਾਜ ਦੇ ਅੱਗੇ ਰੱਖਦਾ ਪਿਆ ਵਾਂ ਕਿ ਅਸੀਂ ਇਹ ਜੇ ਸਾਡੇ ਬੱਚਿਆਂ ਨੂੰ ਚੈਨੀ ਚੋਰ ਕਹਿ ਰਿਹਾ ਵਾ, ਇਹ ਜੇ ਸਾਡੇ ਹੀ ਬੱਚਿਆਂ ਨੂੰ ਗੈਂਗਸਟਰ ਕਹਿ ਰਿਹਾ ਵਾ, ਇਹਦੇ ਕੱਲ੍ਹ ਨੂੰ ਬੱਚੇ ਸਾਡੇ ਹੀ ਬੱਚਿਆਂ ਨੂੰ ਫਿਰ ਮਾੜਾ ਚੰਗਾ ਕਹਿਣਗੇ, ਸਾਡੇ ਵੀ ਫਿਰ ਬੱਚਿਆਂ ਨੂੰ ਇਸ ਤਰ੍ਹਾਂ ਦੇ ਹੀ ਦੇਖਣਗੇ। ਕਿਉਂ? ਜਿਹੜੀ ਜਿਹੜਾ ਜਿਹੜਾ ਬੂਟਾ ਲੱਗਾ ਹੁੰਦਾ ਨਾ, ਜਿਹੜਾ ਬੂਟਾ ਲੱਗਾ ਹੁੰਦਾ, ਉਹਦੀਆਂ ਟਹਿਣੀਆਂ ਵਧੀਆ ਫਲ ਉਦੋਂ ਲਿਆਂਦੀਆਂ ਉਹਦੇ ਇਸ ਕਰਕੇ ਕਿ ਜੇ ਉਹਦੀ ਜੜ ਵਧੀਆ ਹੋਏਗੀ। ਤੇ ਜੇ ਇਹਨਾਂ ਦੀ ਜੜ ਲੀਡਰਾਂ ਦੀ ਕਿਹੜੀ ਆ, ਇਹਨੇ ਆਪਣੀ ਜੜ ਦਾ ਇਹੋ ਜਿਹਾ ਬੂਟਾ ਲਾਇਆ ਹੈ ਕਿ ਸਾਡੇ ਸਮਾਜ ਨੂੰ ਇਹਨੇ ਟਾਰਗੇਟ ਕਰ ਲਿਆ ਔਰ ਸਾਡੇ ਹੀ ਬੱਚਿਆਂ ਨੂੰ ਕੱਲ੍ਹ ਨੂੰ ਇਹਨੇ ਮਾੜਾ ਚੰਗਾ ਕਹਿਣਾ ਵਾ। ਇਸ ਕਰਕੇ ਅਸੀਂ ਜਿਹੜਾ ਮੈਸੇਜ ਆਪਣੇ ਐਸੀ ਭਾਈਚਾਰੇ ਨੂੰ ਦੇਣਾ ਚਾਹੁੰਦੇ ਆ, ਉਹ ਇਹ ਦੇਣਾ ਚਾਹੁੰਦੇ ਆ ਕਿ ਇਸ ਬੰਦੇ ਦੀ ਸੋਚ ਮਾੜੀ ਆ। ਠੀਕ ਹੈ, ਤੀਰਥ ਮੱਥਾ ਟੇਕ ਕੇ ਆਇਆ ਵਾ ਤੇ ਉਹਦੀ ਆਪਾਂ ਉਸ ਗੱਲ ਉਸ ਚੀਜ਼ ਦੀ ਗੱਲ ਨਹੀਂ ਕਰਦੇ, ਮਗਰ ਇਹਦੀ ਅੰਦਰਲੀ ਸੋਚ ਜਿਹੜੀ ਆ, ਦਿਮਾਗੀ ਸੋਚ, ਜਿਹਦੇ ਅੰਦਰੋਂ ਇਹ ਬਿਮਾਰ ਹੋ ਚੁੱਕਿਆ ਵਾ, ਅਸੀਂ ਉਹਦੀ ਗੱਲ ਕਰਦੇ ਪਏ ਆ ਕਿ ਇਹ ਬੰਦੇ ਨੂੰ ਅਸੀਂ ਵੋਟ ਨਹੀਂ ਪਾਣੀ, ਇਹਨੂੰ ਇਹੋ ਜਿਹੇ ਐਮਪੀ ਦੇ ਇਲੈਕਸ਼ਨਾਂ 'ਚ ਹਰਾਉਣਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੌਂਸਲਰ ਤੱਕ ਦੇ ਇਲੈਕਸ਼ਨ ਨਾ ਲੜ ਸਕੇ। ਤੇ ਮੈਂ ਬੇਨਤੀ ਕਰੂੰਗਾ, ਇਹੋ ਜਿਹੇ ਬੰਦਿਆਂ ਦਾ ਅਸੀਂ ਬਾਈਕਾਟ ਕਰਾਂਗੇ, ਚਾਹੇ ਜਿਹੜੀ ਮਰਜ਼ੀ ਸਰਕਾਰ ਦਾ ਨੁਮਾਇੰਦਾ ਹੋਵੇ ਉਹ।
ਕਾਲੀਆ ਜੀ, ਮੈਂ ਇੱਥੇ ਇੱਕ ਗੱਲ ਤੁਹਾਨੂੰ ਕਹਿਣੀ ਚਾਹਾਂਗਾ ਕਿ ਵੇਖੋ, ਜਦੋਂ ਇੱਕ ਬੰਦਾ ਗਲਤੀ ਕਰਦਾ ਹੈ, ਤੁਸੀਂ ਆਹ ਵੀ ਇਹ ਗੱਲ ਆਖੀ ਹੈ ਕਿ ਅਸੀਂ ਜਦੋਂ ਕੋਈ ਗਲਤੀ ਕਰਦੇ ਹਾਂ ਤੇ ਅਸੀਂ ਤੀਰਥ ਤੇ ਜਾਂਦੇ ਹਾਂ, ਭਗਵਾਨ ਦੇ ਅੱਗੇ ਜਾਂਦੇ ਹਾਂ ਤੇ ਉੱਥੇ ਆਪਣੀ ਗਲਤੀ ਦਾ ਅਹਿਸਾਸ ਕਰਦੇ ਹਾਂ ਤੇ ਆਪਣੀ ਭੁੱਲ ਬਖਸ਼ਾਉਂਦੇ ਹਾਂ। ਇਸੇ ਤਰ੍ਹਾਂ ਜੇਕਰ ਉਹ ਜਿਹੜਾ ਤੁਸੀਂ ਕਹਿੰਦੇ ਜੇ ਕਿ ਔਜਲੇ ਨੇ ਗਲਤੀ ਕੀਤੀ, ਔਜਲੇ ਨੇ ਗਲਤੀ ਕੀਤੀ, ਉਹ ਆਪਣੀ ਗਲਤੀ ਦੀ ਭੁੱਲ ਬਖਸ਼ਾਉਣ ਵਾਸਤੇ ਉਹ ਵਾਲਮੀਕ ਤੀਰਥ ਵੀ ਗਿਆ ਤੇ ਉੱਥੇ ਜਾ ਕੇ ਉਹਨੇ ਆਪਣੀ ਜਿਹੜੀ ਗਲਤੀ ਦਾ ਅਹਿਸਾਸ ਵੀ ਕੀਤਾ। ਤੇ ਅਸੀਂ ਰੱਬ ਤੋਂ ਤੇ ਉੱਤੇ ਹੋ ਨਹੀਂ ਸਕਦੇ, ਆਪਣੇ ਗੁਰੂ ਤੋਂ ਉੱਤੇ ਤੇ ਹੋ ਨਹੀਂ ਸਕਦੇ ਕਿ ਜਿਹੜੀ ਅਸੀਂ ਅੱਜ ਵੀ ਇਸ ਗੱਲ ਨੂੰ ਲੈ ਕੇ ਆਪਾਂ ਪ੍ਰਚਾਰ ਕਰੀਏ, ਉਹਦੇ ਖਿਲਾਫ ਕੂੜ ਪ੍ਰਚਾਰ ਕੀਤਾ ਜਾਵੇ ਕਿ ਭਈ ਉਹ ਜਿਹੜਾ ਜਿਹੜਾ ਵਾ ਉਹ ਮਾਫ ਕਰਨ ਯੋਗ ਨਹੀਂ, ਕਿਉਂਕਿ ਅਗਲਾ ਚੱਲ ਕੇ ਆਪਣੇ ਜਿਹੜਾ ਉੱਥੇ ਤੀਰਥ ਤੇ ਗਿਆ, ਤੀਰਥ ਤੇ ਜਾ ਕੇ ਉਹਨੇ ਮਾਫੀ ਮੰਗੀ ਹੈ। ਇਹ ਤੁਹਾਡਾ ਕਹਿਣਾ ਹੈ।
ਮੈਂ ਤੁਹਾਨੂੰ ਦੱਸਦਾ ਜੇ ਕਿ ਸਾਡੇ ਹੀ ਭੈਣ ਭਰਾਵਾਂ ਨੇ ਜਿਹੜੀ ਉਹਨਾਂ ਨੂੰ ਮਾਫੀ ਮੰਗਾਈ, ਠੀਕ ਹੈ ਜੀ। ਇਹ ਗੱਲ ਮੈਂ ਤੁਹਾਨੂੰ ਇਸੇ ਕਰਕੇ ਕਹਿ ਰਿਹਾ ਵਾਂ ਕਿ ਇਹ ਮਾਫੀ ਮੰਗ ਕੇ ਆਇਆ ਜ਼ਰੂਰ ਹੈ, ਸਾਡੇ ਭੈਣ ਭਰਾਵਾਂ ਦੇ ਭੈਣ ਭਰਾ ਸਾਡੇ ਲੈ ਕੇ ਗਏ ਆ, ਮਗਰ ਉੱਥੇ ਜਿਹੜੇ ਗੱਦੀ ਨਸ਼ੀਨ ਜਿਹੜੇ ਸਾਡੇ ਸੰਤ ਬੈਠੇ ਆ, ਉਹਨਾਂ ਨਾਲ ਗੱਲ ਕੀਤੀ ਸੀ ਜਿਹੜੀ ਅੰਦਰ ਮਾਫੀ ਦੀ ਕੀਤੀ ਆ?
ਹੂੰ
ਉਹਨਾਂ ਨੇ ਕੋਈ ਸੰਤਾਂ ਨੇ ਸਾਡਿਆਂ ਨੇ ਲੈਟਰ ਪੈਡ ਲਿਖ ਕੇ ਦਿੱਤੀ ਸੀ ਕਿ ਜਿਹੜੀ ਮਾਫੀ ਮੰਗੀ? ਜਦੋਂ ਅਸੀਂ ਗਏ ਆ, ਅਸੀਂ ਉਹਨਾਂ ਦਾ ਉਹਨਾਂ ਦਾ ਹੁਕਮ ਹੁੰਦਾ ਹੈ, ਸੰਤ ਸਮਾਜ ਦਾ ਜਿਹੜਾ ਹੁਕਮ ਹੁੰਦਾ ਹੈ, ਸਾਡਾ ਉਹ ਮੱਕਾ ਮਦੀਨਾ ਹੈ, ਸਾਡਾ ਵਾਲਮੀਕੀ ਤੀਰਥ ਹੈ ਉਹ, ਠੀਕ ਹੈ ਜੀ। ਤੇ ਉਹਦੇ ਉੱਤੇ ਜਿਹੜੇ ਸਾਧੂ ਸੰਤ ਬੈਠੇ ਆ, ਉਹਨਾਂ ਕੋਲ ਜਾ ਕੇ ਅਸੀਂ ਕਹਿੰਦੇ ਹਾਂ ਕਿ ਲੋ ਜੀ, ਆਹ ਚੀਜ਼ ਸਾਡਾ ਜਿਹੜਾ ਮਤਲਬ ਸਾਡੇ ਕੋਲ ਗਲਤੀ ਹੋਈ ਆ ਤੇ ਅਸੀਂ ਇਹ ਚੀਜ਼ ਦੀ ਭੁੱਲ ਚੁੱਕ ਮਾਫੀ ਮੰਗਣ ਆਏ ਆ ਜੀ, ਸਾਡੇ ਕੋਲ ਗਲਤੀ ਹੋਈ ਹੈ। ਫਿਰ ਸਾਧੂ ਸੰਤ ਉੱਥੇ ਜਾ ਕੇ ਉਹਨੂੰ ਮਾਫ ਮਾਫ ਕਰਾਉਂਦੇ ਨਾਲ ਜਾ ਕੇ, ਔਰ ਜਿਹੜੀ ਜਿਹੜੇ ਉੱਥੋਂ ਦੇ ਜਾਂ ਜਿਸ ਤਰ੍ਹਾਂ ਉਹ ਸਾਧੂ ਸੰਤ ਸਾਡੇ ਕਹਿ ਰਹੇ ਕਿ ਅਸੀਂ ਇਹਨੂੰ ਕੋਈ ਲਿਖ ਕੇ ਨਹੀਂ ਦੇ ਦਿੱਤਾ ਕਿ ਇਹਨੂੰ ਅਸੀਂ ਮਾਫ ਕੀਤਾ ਵਾ, ਨਾ ਸਾਡੇ ਕੋਲ ਆਇਆ ਤੇ ਨਾ ਹੀ ਮਾਫੀ ਦਿੱਤੀ ਹੈ ਇਹਨੂੰ, ਠੀਕ ਹੈ ਜੀ।
ਨਹੀਂ, ਇੱਕ ਬੰਨੇ ਤੁਸੀਂ ਕਹਿ ਰਹੇ ਜੇ ਕਿ ਉੱਥੇ ਤੁਹਾਡੇ ਸਮਾਜ ਦੇ ਲੋਕ ਜਿਹੜੇ ਨੇ ਨਾਲ ਲੈ ਕੇ ਗਏ ਆ, ਉੱਥੇ ਉਹਨੇ ਮਾਫੀ ਮੰਗੀ ਆ।
ਸਾਡੇ ਹੀ।
ਅੱਜ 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 ਕਿਤੇ ਲੱਗਦਾ ਨਹੀਂ ਕਿ ਆਪਾਂ ਕਿਸੇ ਵਿਰੋਧੀ ਪਾਰਟੀ ਨੂੰ ਫਾਇਦਾ ਦੇਣ ਵਾਸਤੇ ਅੱਜ ਇਹ ਗੱਲਾਂ ਜਿਹੜੀਆਂ ਨੇ ਜਨਤਾ ਸਾਹਮਣੇ ਉਜਾਗਰ ਕਰ ਰਹੇ ਹਾਂ?
ਨਹੀਂ ਜੀ ਨਹੀਂ, ਇਹ ਜਿਹੜੀਆਂ ਗੱਲਾਂ ਜੇ ਇਹ ਕੋਈ ਕਿਸੇ ਨੂੰ ਕੋਈ ਜਰਾ- ਅਹ ਉਜਾਗਰ ਕਰਨ ਵਾਲੀਆਂ ਕੋਈ ਗੱਲ ਨਹੀਂ ਹੈਗੀ ਜੇ, ਠੀਕ ਹੈ ਜੀ। ਇਹ ਨਾ ਹੀ ਅਸੀਂ ਕਿਸੇ ਪਾਰਟੀ ਨੂੰ ਕੋਈ ਫਾਇਦਾ ਦੇ ਰਹੇ ਹਾਂ। ਮੈਂ ਆਪ ਜੀ ਦੇ ਮਾਧਿਅਮ ਤੋਂ ਪਹਿਲਾਂ ਵੀ ਤੁਹਾਨੂੰ ਕਹਿ ਸਕਿਆ ਕਿ ਜਿਹੜੀ ਮਰਜ਼ੀ ਸਰਕਾਰ ਦਾ ਨੁਮਾਇੰਦਾ ਹੋਵੇ, ਠੀਕ ਹੈ ਜੀ, ਜਿਹੜੀ ਮਰਜ਼ੀ ਸਰਕਾਰ ਦਾ ਨੁਮਾਇੰਦਾ ਹੋਵੇ, ਅਸੀਂ ਤੁਹਾਨੂੰ ਕਿਹਾ ਕਿ ਅਸੀਂ ਉਹਦਾ ਵੀ ਵਿਰੋਧ ਕਰਾਂਗੇ ਜਿਹੜਾ ਐਸੀ ਸਮਾਜ ਨੂੰ ਮਾੜਾ ਕਹਿੰਦਾ ਹੈ। ਮਗਰ ਮੈਂ ਆਪਣੇ ਐਸੀ ਭਾਈਚਾਰੇ ਨੂੰ ਇੱਕ ਮੈਸੇਜ ਦੇ ਰਿਹਾ ਵਾਂ ਕਿ ਇਹ ਬੰਦਾ ਹੁਣ ਦੇਖੋ ਗਲਤੀ ਕਰ ਗਏ, ਅਸੀਂ ਉਹਦੀ ਭੁੱਲ ਮਾਫੀ ਤੇ ਮੰਗ ਲੈਂਦੇ ਆ, ਮਗਰ ਸੋਚ ਤੇ ਉਹਦੀ ਉਹੀ ਚੱਲਦੀ ਪਈ ਹੈ ਨਾ, ਸੋਚ ਥੋੜਾ ਬਦਲ ਦਿਆਂਗੇ ਆਪਾਂ। ਮੈਂ ਇਹ ਗੱਲ ਕਰਦਾ ਪਿਆ ਵਾਂ, ਹੁਣ ਅਸੀਂ ਗਲਤੀ ਕੋਈ ਕਰਦੇ ਹਾਂ, ਅਸੀਂ ਪਰਮਾਤਮਾ ਦੇ ਅੱਗੇ ਜਾ ਕੇ ਜਿਹੜਾ ਨਤਮਸਤਕ ਹੋ ਜਾਂਦੇ, ਅਸੀਂ ਮਾਫੀ ਮੰਗ ਲੈਂਦੇ ਹਾਂ, ਠੀਕ ਹੈ ਜੀ। ਅਸੀਂ ਜਦੋਂ ਮੰਦਰ ਚੋਂ ਬਾਹਰ ਆ ਜਾਂਦੇ ਹਾਂ ਨਾ, ਤੇ ਜਿਹੜਾ ਮੰਦਰ ਦੇ ਅੰਦਰ ਜਿਹੜੀ ਆ ਨਾ ਸਾਨੂੰ ਮਨ ਦੀ ਸ਼ਾਂਤੀ ਹੈਗੀ ਆ, ਮਗਰ ਜਦੋਂ ਅਸੀਂ ਦੁਨੀਆਦਾਰੀ ਦੇ ਵਿੱਚ ਜਾ ਕੇ ਘੁੰਮਦੇ ਆ ਨਾ, ਸਾਡੇ ਵਿੱਚ ਇਹੋ ਜਿਹਾ ਚੱਕਰ ਵੀ ਹੁੰਦਾ ਕਿ ਉਸ ਟਾਈਮ ਦੇ ਵਿੱਚ ਕਈ ਲੋਕਾਂ ਦੇ ਦਿਮਾਗਾਂ ਦੇ ਅੰਦਰ ਜਿਹੜਾ ਸ਼ੈਤਾਨ ਭਰਿਆ ਹੁੰਦਾ ਵਾ, ਠੀਕ ਹੈ ਜੀ। ਕਈ ਲੋਕ ਜਿਹੜੇ ਆ ਮਤਲਬ ਕਿ ਪਰਮਾਤਮਾ ਦੇ ਖੌਫ ਤੋਂ ਡਰਦੇ ਆ, ਮਗਰ ਅਸੀਂ ਇਹ ਦੱਸਣਾ ਚਾਹੁੰਦੇ ਆ ਤੁਹਾਨੂੰ ਕਿ ਇਹ ਬੰਦਾ ਜਿਹੜਾ ਵਾ ਪਰਮਾਤਮਾ ਦੇ ਘਰ 'ਚ ਜ਼ਰੂਰ ਮੱਥਾ ਟੇਕ ਕੇ ਆਇਆ ਵਾ, ਮਗਰ ਸੋਚ ਨਹੀਂ ਬਦਲ ਸਕਦਾ। ਇਹ ਸੋਚ ਤੇ ਇਹਦੀ ਸਾਡੇ ਲੋਕਾਂ ਵਾਸਤੇ ਉਹੀ ਆ। ਇਸ ਕਰਕੇ ਅਸੀਂ ਆਪਣੇ ਸਮਾਜ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਬੰਦੇ ਨੂੰ ਅਸੀਂ ਜਿਹੜੀਆਂ ਵੋਟਾਂ ਨਹੀਂ ਪਾਉਣੀਆਂ, ਇਸ ਕਰਕੇ ਨਹੀਂ ਪਾਉਣੀਆਂ ਕਿ ਇਹ ਬੰਦਾ ਸਾਡੇ ਸਮਾਜ ਦੀ ਵਾਸਤੇ ਸੋਚ ਮਾੜੀ ਰੱਖਦਾ ਵਾ।
ਪਰ ਕਾਲੀਆ ਜੀ, ਦੂਜੇ ਬੰਨੇ ਤੁਹਾਡਾ ਜਿਹੜਾ ਵਾਲਮੀਕ ਭਾਈਚਾਰਾ ਆ, ਉਹ ਉਸ ਦੇ ਨਾਲ ਪ੍ਰਚਾਰ ਵੀ ਕਰ ਰਿਹਾ। ਪਹਿਲਾਂ ਮਾਫੀ ਮੰਗਣ ਲੈ ਕੇ ਗਿਆ, ਫਿਰ ਉਹਦੇ ਨਾਲ ਅੱਜ ਚੋਣ ਪ੍ਰਚਾਰ ਵੀ ਉਹਦਾ ਕਰ ਰਿਹਾ। ਉਹ ਤੁਹਾਡਾ ਹੀ ਭਾਈਚਾਰਾ ਹੈ।
ਮੈਂ ਇਸ ਚੀਜ਼ ਨੂੰ ਦੱਸਣਾ ਚਾਹੁੰਦਾ ਜੀ ਆਪ ਜੀ ਨੂੰ ਕਿ ਜਿਹੜੇ ਭਰਾ ਸਾਡੇ, ਉਹ ਸਾਡੇ ਹੀ ਭਰਾ ਵਾ, ਜਿਹੜੇ ਇਸ ਟਾਈਮ ਉਹਨਾਂ ਦੀ ਜਿਹੜੀ ਜਾ ਕੇ ਗੱਲਬਾਤ ਕਰਦੇ ਪਏ, ਉਹਨਾਂ ਦੇ ਹੱਕ 'ਚ ਜਿਹੜੀ ਵੀਡੀਓ ਪਾ ਰਹੇ ਆ, ਮੈਂ ਉਹਨਾਂ ਵੀਰਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਇਹਨਾਂ ਵੀਰਾਂ ਨੇ ਜਿਹੜੇ ਸੰਗਠਨ ਬਣਾਏ ਆ, ਉਹ ਇਹਨਾਂ ਨੇ ਇੱਕ ਧਾਰਮਿਕ ਸੰਗਠਨ ਬਣਾਏ ਆ। ਧਾਰਮਿਕ ਸੰਗਠਨ ਦੇ ਵਿੱਚ ਅਸੀਂ ਆਪਣੇ ਧੀਆਂ ਪੁੱਤਰਾਂ, ਸਾਡੇ ਸਮਾਜ ਦੇ ਐਸੀ ਭਾਈਚਾਰੇ ਨੂੰ ਜਿੱਥੇ ਵੀ ਕੋਈ ਦੁੱਖ ਤਕਲੀਫ ਹੁੰਦੀ ਆ, ਉਹਦੇ ਵਾਸਤੇ ਹੀ ਉਹਨਾਂ ਲੋਕਾਂ ਦੀ ਮਦਦ ਕਰਦੇ ਆ। ਸੰਗਠਨ ਇਸ ਕਰਕੇ ਬਣਾਏ ਆ। ਸਰਕਾਰ ਸਾਡੀ ਨਾ ਸੁਣੇ, ਪ੍ਰਸ਼ਾਸਨ ਸਾਡੀ ਨਾ ਸੁਣੇ, ਜਥੇਬੰਦੀਆਂ ਇਕੱਠੀਆਂ ਰਲ ਕੇ ਬਾਅਦੋਂ ਧਰਨੇ ਪ੍ਰਦਰਸ਼ਨ ਸੜਕਾਂ ਦੇ ਉੱਤੇ ਕਰਦੀਆਂ ਵਾ, ਪੰਜਾਬ 'ਚ ਰੋਸ ਮੁਜ਼ਾਹਰਾ ਕਰਦੀਆਂ ਤੇ ਫਿਰ ਜਾ ਕੇ ਸਾਡੀ ਸਰਕਾਰ ਸੁਣਦੀ ਆ। ਉਸ ਟਾਈਮ 'ਚ ਕੋਈ ਐਮ ਐਲ ਏ ਨਹੀਂ ਹੁੰਦਾ ਸਾਡੀ ਸੁਣਨ, ਉਸ ਟਾਈਮ ਦੇ ਵਿੱਚ ਸਾਡੇ ਨਾਲ ਕੋਈ ਐਮ ਐਲ ਏ ਧਰਨੇ ਨਹੀਂ ਲਾਉਂਦਾ, ਕੋਈ ਐਮ ਪੀ ਨਹੀਂ ਸਾਡੇ ਨਾਲ ਬੈਠ ਕੇ ਧਰਨੇ ਲਾਉਂਦਾ। ਠੀਕ ਹੈ ਜੀ। ਜਿਹੜੇ ਸਾਡਾ ਪਰਿਵਾਰ, ਕੁਛ ਜਿਹੜੇ ਸਾਡੇ ਸੰਗਠਨਾਂ ਦੇ ਆਗੂ, ਕੋਈ ਦੋ ਚਾਰ ਪੰਜ ਸੰਗਠਨ ਹੈਗੇ ਆ ਜਿਹੜੇ ਉਹਨਾਂ ਦੇ ਮਤਲਬ ਕਿ ਉਹਨਾਂ ਦੇ ਹੱਕ 'ਚ ਜਾ ਕੇ ਗੱਲ ਕਰਦੇ ਪਏ ਆ। ਮਗਰ ਉਹ ਸੰਗਠਨ ਜਿੱਦਣ ਮੇਰੀ ਪਹਿਲੀ ਪ੍ਰੈਸ ਕਾਨਫਰੰਸ ਗੁਰਜੀਤ ਸਿੰਘ ਔਜਲਾ ਜੀ ਦੇ ਜਦੋਂ ਅਸੀਂ ਕੀਤੀ ਸੀ, ਉਸ ਟਾਈਮ 'ਚ ਉਹੀ ਭਾਈਚਾਰਾ ਮੇਰੇ ਨਾਲ ਬੈਠ ਕੇ ਬਰਖਲਾਫ ਬੋਲਦਾ ਪਿਆ ਸੀ ਔਜਲਾ ਜੀ ਦੇ ਖਿਲਾਫ। ਮਗਰ ਉਹੀ ਭਾਈਚਾਰਾ ਦਿਨੋਂ ਰਾਤ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਮੈਨੂੰ ਇਹ ਵੀ ਨਹੀਂ ਗੱਲ ਪਤਾ ਕਿ ਦੂਸਰੇ ਦਿਨ ਉਹ ਬੰਦਾ ਸਾਡੇ ਹੀ ਭੈਣ ਭਰਾ ਜਿਹੜੇ ਆ ਉਹਨਾਂ ਦੇ ਨਾਲ ਰਲ ਕੇ ਜਿਹੜੀ ਇਹ ਮਤਲਬ ਕਿ ਸਮਾਜ ਦੇ ਬਰਖਲਾਫ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਪਏ ਆ, ਮੇਰੇ ਬਰਖਲਾਫ ਉਹ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਪਏ ਆ। ਮਗਰ ਇਹ ਚੀਜ਼ ਦਾ ਮੈਨੂੰ ਦੁੱਖ ਹੁੰਦਾ ਵਾ ਕਿ ਦੇਖੋ, ਅਸੀਂ ਜਿਹੜੇ ਸੰਗਠਨ ਬਣਾਏ ਆ, ਅਸੀਂ ਸੰਗਠਨ ਇਸ ਕਰਕੇ ਬਣਾਏ ਕਿ ਜਿਹੜੇ ਲੋਕ ਐਸੀ ਭਾਈਚਾਰੇ ਨੂੰ ਕਮਜ਼ੋਰ ਕਰਦੇ ਆ, ਐਸੀ ਭਾਈਚਾਰੇ ਦੇ ਬੱਚਿਆਂ ਦੀਆਂ ਧੀਆਂ ਪੁੱਤਰਾਂ ਨੂੰ ਮਾੜਾ ਕਹਿੰਦੇ ਆ, ਉਹਨਾਂ ਲੋਕਾਂ ਦਾ ਅਸੀਂ ਵਿਰੋਧ ਕਰਦੇ ਆ। ਮਗਰ ਮੈਨੂੰ ਇਹ ਨਹੀਂ ਸਮਝ ਆਈ ਕਿ ਇਹਨਾਂ ਲੋਕਾਂ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ ਸੀ, ਬਲਕਿ ਇਹ ਨਹੀਂ ਕਿ ਸਾਨੂੰ ਇਹਨਾਂ ਦੀ ਜਾ ਕੇ ਝੋਲੀ ਪੈ ਜਾਣਾ ਚਾਹੀਦਾ ਸੀ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਵਾਰਤਾਲਾਪ ਹੋਈ, ਇਹਨਾਂ ਦੀ ਕੀ ਗਿੱਟਮਿੱਟ ਹੋਈ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ।
ਕਾਲੀਆ ਜੀ, ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਵਾਲਮੀਕ ਭਾਈਚਾਰਾ ਸੀਗਾ ਮੇਰੇ ਨਾਲ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਤੇ ਅੱਜ ਉਹਦੀ ਝੋਲੀ ਕਿਉਂ ਬੈਠਾ ਹੈ, ਤੇ ਕਿਤੇ ਨਾ ਕਿਤੇ ਤੇ ਇਹ ਵੀ ਸਵਾਲ ਖੜਾ ਹੁੰਦਾ ਨਾ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਭਾਈਚਾਰੇ ਦੇ ਉੱਤੇ ਇਲਜ਼ਾਮ ਲਾ ਰਹੇ ਜੇ ਕਿ ਉਹਦੀ ਝੋਲੀ ਜਾ ਕੇ ਬਹਿ ਗਿਆ, ਤੇ ਭਾਈਚਾਰਾ ਵੀ ਤੇ ਇਲਜ਼ਾਮ ਤੁਹਾਡੇ ਤੇ ਲਾ ਸਕਦਾ ਨਾ ਕਿ ਤੁਸੀਂ ਵੀ ਕਿਸੇ ਦੀ ਝੋਲੀ 'ਚ ਬਹਿ ਕੇ ਔਜਲੇ ਦੇ ਖਿਲਾਫ ਚੋਣ ਪ੍ਰਚਾਰ ਕਰ ਰਹੇ ਜੇ, ਉਹ ਬਰਖਲਾਫ ਪ੍ਰਚਾਰ ਕਰ ਰਹੇ ਜੇ।
ਦੇਖੋ ਜੀ, ਇਹ ਗੱਲ ਜਿਹੜੀ ਆ ਸਾਡੇ ਭਰਾਵਾਂ ਨੇ ਪ੍ਰੈਸ 'ਚ ਕੀਤੀ ਆ, ਬਿਲਕੁਲ ਉਹਨਾਂ ਨੇ ਖੁੱਲ੍ਹ ਕੇ ਕੀਤੀ ਹੈ ਗੱਲ, ਮੇਰੇ ਹੀ ਭਾਈਚਾਰੇ ਨੇ ਕੀਤੀ ਆ। ਮਗਰ ਮੈਂ ਇਹੋ ਗੱਲ ਕਹਿਣਾ ਪਿਆ ਵਾਂ ਕਿ ਜੇ ਮੇਰੇ ਭਾਈਚਾਰੇ ਨੂੰ ਇਹੋ ਜਿਹਾ ਕੋਈ ਮਹਿਸੂਸ ਹੁੰਦਾ ਸੀ ਤੇ ਪਹਿਲਾਂ ਤਾਂ ਇਹਨਾਂ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਇਹ ਇਕੱਲਾ ਹੀ ਜਥੇਬੰਦੀ ਦਾ ਇੱਕੋ ਬੰਦਾ ਵਾ, ਇਹਦੀ ਇਕੱਲੀ ਜਥੇਬੰਦੀ ਆ ਜਿਹੜਾ ਇਹ ਇਕੱਲਾ ਵਿਰੋਧ ਕਰਦਾ ਪਿਆ ਵਾ। ਮੇਰੇ ਹੀ ਭਾਈਚਾਰੇ ਨੇ ਮੈਨੂੰ ਇੰਨੀ ਗੱਲ ਕੀਤੀ ਸੀ। ਮਗਰ ਜਿਹੜੀ ਮੈਂ ਹੁਣ ਪ੍ਰੈਸ ਕਾਨਫਰੰਸ ਕੀਤੀ ਆ, ਇੱਕ ਕੱਲ੍ਹ ਮੈਂ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਮੇਰੇ ਨਾਲ ਖਲੋਤੀ, ਵਾਲਮੀਕੀ ਤੀਰਥ ਤੋਂ ਸਾਡੇ ਸ਼ਸ਼ੀ ਗਿੱਲ ਜੀ, ਓਮ ਪ੍ਰਕਾਸ਼ ਅਨਾਰੀਆ ਜੀ, ਠੀਕ ਹੈ ਜੀ, ਸੁਨੀਲ ਮੱਟੂ ਜੀ ਔਰ ਆਪਣੇ ਜਗਦੀਸ਼ ਕੁਮਾਰ ਜੱਗੂ ਜੀ, ਦਲਿਤ ਸੁਰੱਖਿਆ ਸੈਨਾ ਤੋਂ ਰਾਹੁਲ ਮਲਿਕ ਜੀ ਤੇ ਜਿਹੜੇ ਭੀਮ ਆਰਮੀ ਤੋਂ ਆਪਣੇ ਰੋਹਿਤ ਜੀ ਔਰ ਇਹ ਵਾਲਮੀਕੀ ਵੀਰ ਸੈਨਾ ਤੋਂ ਸਾਡੇ ਲੱਕੀ ਵੈਦ ਜੀ, ਜਿਨ੍ਹਾਂ ਦਾ ਮੈਨੂੰ ਮਤਲਬ ਖੁੱਲ੍ਹ ਕੇ ਜਿਹੜਾ ਜਿਹੜਾ ਮੈਨੂੰ ਸਮਰਥਨ ਮਿਲਿਆ ਔਰ ਇਹਨਾਂ ਨੇ ਨਾਲ ਹੋ ਕੇ ਪ੍ਰੈਸ ਕਾਨਫਰੰਸ ਜਿਹੜੇ ਸਾਡੇ ਭਰਾਵਾਂ ਨੇ ਕੀਤੀ ਔਰ ਮੇਰੇ ਸਮਰਥਨ 'ਚ ਆਏ ਔਰ ਇਹ ਮੇਰੇ ਨਾਲ ਜੁੜੇ ਆ। ਔਰ ਇਹ ਇੱਕ ਬੰਨੇ ਕਹੀ ਜਾਂਦੇ ਕਿ ਇਕੱਲਾ ਬੰਦਾ ਜਿਹੜਾ ਮਤਲਬ ਕਿ ਇਹ ਗੱਲ ਨੂੰ ਲੜਾਈ ਲੜਦਾ ਪਿਆ ਵਾ ਐਸੀ ਭਾਈਚਾਰੇ ਦੀ, ਦੂਜੇ ਬੰਨੇ ਮੇਰਾ ਹੀ ਸਾਰਾ ਭਾਈਚਾਰਾ ਮੇਰੇ ਨਾਲ ਖਲੋ ਕੇ ਪ੍ਰੈਸਾਂ ਕਰਦਾ ਪਿਆ ਵਾ। ਇਹ ਮਤਲਬ ਕਿ ਜੇ ਇਹ ਚਾਹੁੰਦੇ ਨਾ ਕਿ ਮੈਂ ਕਿਸੇ ਸਰਕਾਰ ਦੇ ਕਿਸੇ ਪਿੱਛੇ ਲੱਗਾ ਜਾਂ ਮੈਂ ਕਿਸੇ ਨੁਮਾਇੰਦੇ ਦੇ ਪਿੱਛੇ ਲੱਗਾ ਵਾਂ ਜਾਂ ਮੈਨੂੰ ਕੋਈ ਪੋਲੀਟੀਕਲ ਸਟੰਟ ਹੈਗਾ ਪਿੱਛੇ, ਇਹ ਮੇਰੀ ਜਿਹੜੀ ਵਾਰਤਾਲਾਪ ਕਰ ਸਕਦੇ ਆ, ਇਹੋ ਜਿਹੀ ਕੋਈ ਗੱਲ ਨਹੀਂ, ਬਾਇਓਡਾਟਾ ਚੈੱਕ ਕਰ ਸਕਦੇ ਆ। ਮੈਨੂੰ ਕਿਸੇ ਪਾਰਟੀ ਦਾ ਕੋਈ ਪ੍ਰੈਸ਼ਰ ਨਹੀਂ ਆ। ਮੈਂ ਸਿਰਫ ਐਸੇ ਗੱਲ ਕਰਦਾ ਪਿਆ ਆਪਣੇ ਐਸੀ ਭਾਈਚਾਰੇ ਦੀ ਔਰ ਐਸੀ ਭਾਈਚਾਰੇ ਦੀ ਮੈਂ ਇਸ ਕਰਕੇ ਕਰਦਾ ਪਿਆ ਕਿ ਮੈਂ ਇੱਕ ਸੰਗਠਨ ਚਲਾਉਣਾ, ਧਾਰਮਿਕ ਸੰਗਠਨ ਚਲਾਉਣਾ, ਜਿਹਦੇ ਵਿੱਚ ਅਸੀਂ ਆਪਣੇ ਧੀਆਂ ਪੁੱਤਰਾਂ ਦੀ, ਭੈਣ ਭਰਾਵਾਂ ਦੀ, ਦਲਿਤ ਸਮਾਜ ਦੇ ਹੱਕ ਦੀ ਗੱਲ ਕਰਦੇ ਹਾਂ। ਔਰ ਮੈਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੈਗਾ ਤੇ ਨਾ ਮੈਂ ਇਸ ਪੋਲੀਟੀਕਲ ਪ੍ਰੈਸ਼ਰਾਂ 'ਚ ਆਉਂਦਾ ਵਾਂ।
ਜੀ, ਤੁਸੀਂ ਗੱਲ ਕੀਤੀ ਆ ਕਿ ਜਿਹੜੀ ਕਾਂਗਰਸ ਸਰਕਾਰ ਹੈ ਜਾਂ ਕਾਂਗਰਸ ਦਾ ਨੁਮਾਇੰਦਾ ਜਿਹੜਾ ਹੈ ਉਹ ਜਾਤੀਵਾਦ ਦਾ ਉਹਦੇ ਵੱਲੋਂ ਸਨਮਾਨ ਨਹੀਂ ਕੀਤਾ ਜਾਂਦਾ, ਪਰ ਦੂਜੇ ਬੰਨੇ ਜਿਹੜੇ ਕਾਂਗਰਸ ਦੇ ਜਿਹੜੇ ਆਗੂ ਨੇ ਉਹਨਾਂ ਵੱਲੋਂ ਦੁਹਾਈਆਂ ਪਾਈਆਂ ਜਾਂਦੀਆਂ ਕਿ ਇੱਕ ਕਾਂਗਰਸ ਹੀ ਐਸੀ ਜਮਾਤ ਹੈ ਜਿਹੜੀ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ ਤੇ ਹਰ ਧਰਮ ਦਾ ਸਤਿਕਾਰ ਕਰਦੀ ਹੈ।
ਦੇਖੋ ਜੀ, ਕਾਂਗਰਸ ਪਾਰਟੀ ਮੰਨਦੇ ਆ ਜੀ ਕਿ ਹਰ ਕਿਸੇ, ਦੇਖੋ ਜਿਹੜੀਆਂ ਵੀ ਪਾਰਟੀਆਂ ਨਾ, ਜ਼ਰੂਰੀ ਨਹੀਂ ਕਾਂਗਰਸ, ਸਾਰੀਆਂ ਪਾਰਟੀਆਂ ਦੇ ਲੋਕ ਜਾਂ ਸਾਰੀਆਂ ਮਤਲਬ ਕਿ ਪਾਰਟੀਆਂ ਦੇ ਲੋਕ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ, ਹਰ ਇੱਕ ਲੋਕ ਮਤਲਬ ਇੱਕ ਦੂਸਰੇ ਦੀ ਰਿਸਪੈਕਟ ਕਰਦੇ ਆ। ਔਰ ਜਾਤੀਵਾਦ ਦੀ ਜਿਹੜੀ ਜਿਹੜੀ ਜਾਤੀਵਾਦ ਦੀ ਗੱਲ ਹੈ ਨਾ, ਉਹ ਕੁਛ ਲੋਕਾਂ ਦੇ ਅੰਦਰ ਜਿਹੜਾ ਦਿਮਾਗੀ ਕੀੜਾ ਉਹ ਆ, ਠੀਕ ਹੈ ਜੀ। ਹੁਣ ਇਹ ਐਮ ਪੀ ਆ, ਐਮ ਪੀ ਦੇ ਥੱਲੇ ਨੌ ਐਮ ਐਲ ਏ ਕੰਮ ਕਰਨਗੇ, ਠੀਕ ਹੈ ਜੀ। ਜੇ ਇੱਕ ਮੈਂਬਰ ਆਫ ਪਾਰਲੀਮੈਂਟ ਦਾ ਬੰਦਾ ਆਪਣੇ ਦਿਮਾਗ ਦੇ ਵਿੱਚ ਜਾਤੀਵਾਦ ਦੀ ਰੱਖੇਗਾ ਗੱਲ, ਉਹਦੇ ਥੱਲੇ ਨੌ ਐਮ ਐਲ ਏ ਨੇ ਜਿਹੜਾ ਕੰਮ ਕਰਨਾ ਵਾ, ਉਹ ਵੀ ਫਿਰ ਸਾਡੇ ਸਮਾਜ ਵਾਸਤੇ ਐਸੇ ਮਤਲਬ ਕਿ ਇਹੋ ਜਿਹੀ ਸੋਚ ਰੱਖਣਗੇ। ਜਿਹੜੇ ਲੋਕ ਸਾਡੇ ਲੋਕਾਂ ਤੋਂ ਇਲੈਕਸ਼ਨ ਜਿੱਤ ਕੇ ਸਾਡੇ ਹੀ ਲੋਕਾਂ ਦੀਆਂ ਜਿਹੜੀਆਂ ਵੋਟਾਂ ਲੈ ਕੇ ਮਤਲਬ ਕਿ ਜਿੱਤਣਗੇ, ਜਾ ਕੇ ਲੋਕ ਸਭਾ 'ਚ ਸਾਡੀ ਗੱਲ ਕਰਨ, ਵਿਧਾਨ ਸਭਾ 'ਚ ਸਾਡੀ ਗੱਲ ਕਰਨ। ਅੱਜ ਤੱਕ ਸਾਡੇ ਬੱਚਿਆਂ ਨੂੰ ਕਿਹੜੀ ਇਹਨਾਂ ਨੇ ਕਿਹੜੀ ਦੇਣ ਹੈਗੀ ਆ ਬਾਬਾ ਬਾਬਾ ਸਾਹਿਬ ਅੰਬੇਡਕਰ ਤੋਂ ਇਲਾਵਾ ਸਾਡੇ ਸਮਾਜ ਨੂੰ ਕਿਹੜੀ ਦੇਣ ਆ ਇਹਨਾਂ ਲੀਡਰਾਂ ਦੀ ਦੇਣ ਕੀ? ਇਹਨਾਂ ਨੇ ਅੱਜ ਤੱਕ ਕੀ ਕੀਤਾ ਸਾਡੇ ਸਮਾਜ ਦੇ ਭਾਈਚਾਰੇ ਵਾਸਤੇ? ਉਹ ਇਹਨਾਂ ਦਾ ਆਪਣਾ ਜਿੱਥੇ ਜਿੱਥੇ ਦੇ ਐਮਪੀ, ਜਿੱਥੇ ਇਹਨਾਂ ਦੇ ਆਪਣੇ ਦਫ਼ਤਰ ਬਣੇ ਆ, ਉੱਥੋਂ ਦਾ ਤੇ ਨਾਲਾ ਇਹ ਬੰਦ ਨਹੀਂ ਕਰ ਸਕੇ ਹੈਂ, ਤੇ ਉੱਦਾਂ ਇਹ ਗੱਲ ਕਰਦੇ ਸੀ ਫਲਾਣਾ ਬਣਾ ਲਿਆ ਵਾ, ਮਤਲਬ ਕਿ ਫਲਾਣੀ ਜਗ੍ਹਾ 'ਤੇ ਅਸੀਂ ਫਲਾਈਓਵਰ ਬਣਾਤੇ ਆ, ਫਲਾਣਾ ਅਸੀਂ ਕੰਮ ਕਰਤਾ ਵਾ। ਲਾਗੇ ਦੇ ਜਿੱਥੇ ਇਹਨਾਂ ਦਾ ਦਫ਼ਤਰ ਉਹਦੇ 'ਤੇ ਇੰਨੀ ਇੰਨੀ ਕਿਲੋ ਕਿਲੋ ਬੋ ਆਉਂਦੀ ਆ, ਠੀਕ ਹੈ ਜੀ। ਆਪਣਾ ਇਲਾਕਾ ਤੇ ਸਵਾਰ ਨਹੀਂ ਸਕੇ।
ਤੇ ਮੈਂ ਜਿਹੜੀ ਇਹ ਭਾਈਚਾਰੇ ਦੀ ਗੱਲ ਕਰਦੇ ਆ, ਪਾਰਟੀਆਂ ਜਿਹੜੀਆਂ ਭਾਈਚਾਰੇ ਦੀਆਂ ਕਰਦੀਆਂ, ਪਾਰਟੀਆਂ ਨਾਲ ਦੇਖੋ, ਜਿਨ੍ਹਾਂ ਨੇ ਜਿੱਤਣਾ ਵਾ ਉਹਨਾਂ ਨੇ ਤੇ ਸਾਰਿਆਂ ਦਾ ਸਤਿਕਾਰ ਕਰਨਾ ਹੀ ਆ, ਮਗਰ ਪਾਰਟੀ ਨੂੰ ਵੀ ਸੋਚਣਾ ਚਾਹੀਦਾ ਵਾ ਕਿ ਇਹ ਇਹੋ ਜਿਹੇ ਬੰਦਿਆਂ ਨੂੰ ਅਸੀਂ ਕਿਉਂ ਟਿਕਟ ਦੇ ਰਹੇ ਆ ਜਿਹੜੇ ਐਸੀ ਭਾਈਚਾਰੇ ਵਾਸਤੇ ਬੋਲਦੇ ਆ। ਇਹਨਾਂ ਲੋਕਾਂ ਦੇ ਸਿ- ਸਾਡੇ ਜਿਹੜੇ ਐਸੀ ਭਾਈਚਾਰੇ ਦੇ ਸਿਰ ਤੋਂ ਹੀ ਇਹ ਲੋਕ ਐਮਐਲਏ, ਐਮਪੀ, ਮੈਂ ਪਾਰਟੀ ਦੇ ਰਾ- ਮਤਲਬ ਕਿ ਰਾਸ਼ਟਰਪਤੀ, ਪ੍ਰਧਾਨ ਮੰਤਰੀ ਸਭ ਸਾਡੇ ਐਸੀ ਸਮਾਜ ਦੀਆਂ ਵੋਟਾਂ ਤੋਂ ਬਣਦੇ ਆ। ਜਿਹੜੇ ਉੱਚ ਲੋਕ ਜਿਹੜੇ ਉੱਚ ਲੋਕ ਆ, ਉਹ ਸ- ਉਹ ਵੋਟਾਂ ਨਹੀਂ ਪਾਉਣ ਆਉਂਦੇ। ਭਾਈਚਾਰਾ, ਵਾਲਮੀਕੀ ਭਾਈਚਾਰਾ, ਐਸੀ ਭਾਈਚਾਰਾ ਵਾ ਜਿਹੜਾ ਜਾ ਕੇ ਉੱਥੇ ਲਾਈਨਾਂ 'ਚ ਦੋ ਦੋ ਚਾਰ ਚਾਰ ਘੰਟੇ ਖਲੋ ਕੇ ਇਹਨਾਂ ਨੂੰ ਜਿਤਾਉਂਦਾ ਹੈ ਕਿ ਸਾਡੇ ਸਮਾਜ ਦੀ, ਸਾਡੇ ਹੱਕ ਦੀ ਗੱਲ ਕਰਨ ਉੱਥੇ ਜਾ ਕੇ। ਮਗਰ ਅੱਜ ਤੱਕ ਇਹਨਾਂ ਨੇ ਆਪਣੇ ਕਦੀ ਵੀ ਹੱਕਾਂ ਦੀ ਗੱਲ ਨਹੀਂ ਕੀਤੀ, ਹਮੇਸ਼ਾ ਹੀ ਇਹਨਾਂ ਨੇ ਆਪਣੇ ਢਿੱਡ ਭਰੇ ਆ ਉੱਥੇ।
ਜੀ ਕਾਲੀਆ ਜੀ, ਮੈਂ ਇੱਥੇ ਤੁਹਾਡੇ ਕੋਲ ਗੱਲ ਪੁੱਛਣਾ ਚਾਹਾਂਗਾ ਕਿ ਤੁਸੀਂ ਕਹਿੰਦੇ ਜੇ ਕਿ ਕਾਂਗਰਸ ਜਿਹੜੀ ਆ ਉਹ ਫਿਰਕਾ ਪ੍ਰਸਤੀ ਦੀ ਗੱਲ ਕਰਦੀ ਆ, ਪਰ ਕਿਹੜੀ ਸਰਕਾਰ ਹੋਣੀ ਚਾਹੀਦੀ ਆ, ਕਿਹੜੀ ਸਰਕਾਰ ਜਿਹੜੀ ਆ ਉਹ ਹਰ ਵਰਗ ਦਾ ਸੋਚਦੀ ਹੋਵੇ, ਤੇ ਕਿਹੜੀ ਸਰਕਾਰ ਜਿਹੜੀ ਹੈ ਇਹ ਇੱਥੇ ਬਣਨੀ ਚਾਹੀਦੀ ਹੈ ਦੇਸ਼ ਦੇ ਵਿੱਚ?
ਦੇਖੋ ਜੀ, ਸਵਾਲ ਬੜਾ ਵਧੀਆ ਤੁਸੀਂ ਪੁੱਛਿਆ ਵਾ ਵਾਲਾ, ਮਗਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਦਲਿਤ ਭਾਈਚਾਰੇ ਦੀ ਗੱਲ ਕਰੇਗੀ, ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਗੱਲ ਕਰੇਗੀ, ਜਿਹੜੇ ਹਮੇਸ਼ਾ ਹੀ ਉਹਨਾਂ ਲੋਕਾਂ ਦੀ ਗੱਲ ਕਰੇਗੀ ਜਿਨ੍ਹਾਂ ਲੋਕਾਂ ਦੇ ਸਿਰ ਤੋਂ ਇਹ ਵੋਟਾਂ ਲੈ ਕੇ ਜਿੱਤਦੇ ਆ, ਅਸੀਂ ਤੇ ਉਸ ਪਾਰਟੀ ਨੂੰ ਜਿਹੜਾ ਵਾ ਚੰਗਾ ਸਮਝਾਂਗੇ। ਮੇਰੇ ਵੱਲੋਂ ਜਿਹੜੀ ਵੀ ਸਰਕਾਰ ਗੱਲ ਕਰੇ, ਚਾਹੇ ਉਹ ਜਿਹੜੀ ਮਰਜ਼ੀ ਹੋਵੇ, ਜਿਹੜੇ ਭਾਈਚਾਰੇ ਦੀ ਗੱਲ ਕਰੇਗੀ, ਐਸੀ ਸਮਾਜ ਦੀ ਗੱਲ ਕਰੇਗੀ, ਬਾਬਾ ਸਾਹਿਬ ਦੀ ਅੰਬੇਡਕਰ ਦੀ ਗੱਲ ਕਰੇਗੀ, ਉਸ ਪਾਰਟੀ ਨੂੰ ਅਸੀਂ ਹੱਸ ਕੇ ਚੁਣਾਂਗੇ, ਸਾਡਾ ਸਮਾਜ ਹੱਸ ਕੇ ਚੁਣੇਗਾ। ਕਿਉਂ ਕਿ ਆਉਣ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਜੋ ਸੰਵਿਧਾਨ ਦੇ ਮਾਧਿਅਮ ਤੋਂ ਸਾਨੂੰ ਦਿੱਤਾ ਵਾ, ਉਹ ਕੋਈ ਹੋਰ ਦੇਣ ਨਹੀਂ ਸਾਨੂੰ ਉਹ ਦੇ ਸਕਦੇ, ਕਿਉਂਕਿ ਸਾਡੇ ਜਿਹੜੇ ਦੂਸਰੇ ਰੱਬ ਆ ਉਹ ਬਾਬਾ ਸਾਹਿਬ ਅੰਬੇਡਕਰ ਆ। ਨਹੀਂ ਤੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਗਲਾਂ 'ਚ ਠੂਠੇ ਪਾਏ ਸੀ, ਸਾਡੇ ਗਲਾਂ ਦੇ ਪਿੱਛੇ ਝਾੜੂ ਬੰਨਿਆ ਗਿਆ ਸੀ ਸਾਡੇ, ਉਹ ਚੀਜ਼ ਜਿਹੜੀ ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਗਲਾਂ 'ਚੋਂ ਲਾਹ ਕੇ ਔਰ ਅੱਜ ਜਿਹੜਾ ਹ- ਜੀਣ ਦਾ ਅਧਿਕਾਰ ਦਿੱਤਾ ਵਾ, ਉਹ ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਦਿੱਤਾ ਵਾ। ਅੱਜ ਜਿਹੜੀ ਦੇਣ ਆ ਉਹ ਬਾਬਾ ਸਾਹਿਬ ਦੀ ਆ। ਜਿਹੜੇ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਕਰਨਗੇ, ਸਮਾਜ ਉਹਨਾਂ ਨੂੰ ਪਸੰਦ ਕਰਦਾ ਵਾ।
ਜੀ, ਇਹ ਮੈਂ ਤੁਹਾਡੇ ਕੋਲ ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ ਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਕਾਂਗਰਸ ਅਹ, ਵੀ ਉਹ ਸਰਕਾਰ ਬਣਨੀ ਚਾਹੀਦੀ ਹੈ, ਪਰ ਅੱਜ ਜਿਹੜੀ ਕਾਂਗਰਸ ਹੈ, ਕਾਂਗਰਸ ਦਾ ਗਠਬੰਧਨ ਜਿਹੜਾ ਵਾ ਉਹ ਹਰ ਪਾਰਟੀ ਦੇ ਨਾਲ ਉੱਥੇ ਹੋਇਆ ਤੇ ਉਹ ਹਰ ਪਾਰਟੀ ਨੂੰ ਨਾਲ ਲੈ ਕੇ ਜਿਹੜੀ ਆ ਪੂਰੇ ਦੇਸ਼ ਦੇ ਵਿੱਚ ਚੋਣਾਂ ਲੜਨ ਜਾ ਰਹੀ ਹੈ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜੇਕਰ ਕਾਂਗਰਸ ਦੀ ਸੋਚ ਚੰਗੀ ਸੀਗੀ ਤੇ ਅੱਜ ਉਹ ਹਰ ਪਾਰਟੀ ਨੂੰ ਲੈ ਕੇ ਨਾਲ ਚੱਲ ਰਹੀ ਹੈ?
ਦੇਖੋ ਜੀ, ਗੱਲ ਜਿਹੜੀ ਤੁਸੀਂ ਕੀਤੀ ਆ, ਇਸ ਗੱਲ ਦਾ ਜਵਾਬ ਇਹ ਵਾ ਕਿ ਦੇਖੋ, ਪਾਰਟੀ ਜਿਹੜੀ ਆ, ਉਹ ਪਾਰਟੀ ਹਰ ਕਿਸੇ ਸਮਾਜ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਆ, ਮਗਰ ਮੈਂ ਪਾਰਟੀ ਨੂੰ ਇਹ ਦੱਸਣਾ ਚਾਹੁੰਦਾ ਹਾਂ, ਆਪ ਜੀ ਦੇ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਜਾਤੀਵਾਦ ਕਰਦੇ ਆ, ਉਹਨਾਂ ਲੋਕਾਂ ਨੂੰ ਜਿਹੜਾ ਗਾ ਨਾ ਪਿੱਛੇ ਰੱਖੇ। ਜਿਹੜੇ ਲੋਕ ਪਾਰਟੀ ਨੂੰ ਚਾਹੁੰਦੇ, ਜੇ ਇਹ ਲੋਕ ਕਾਂਗਰਸ ਪਾਰਟੀ ਚਾਹੁੰਦੀ ਆ ਕਿ ਅਸੀਂ ਤਾਕਤਵਰ ਬਣੀਏ, ਠੀਕ ਹੈ ਜੀ, ਤੇ ਜੇ ਇਹ ਤਾਕਤਵਰ ਨਾਲ ਬਣਨਾ ਚਾਹੁੰਦੀ ਹੈ, ਤਾਂ ਫਿਰ ਜੇ ਇਹੋ ਜਿਹੇ ਐਮਪੀਆਂ ਨੂੰ, ਫਿਰ ਇਹ ਇਹੋ ਜਿਹੇ ਔਜਲੇ ਨੂੰ ਕਿਉਂ ਟਿਕਟ ਦੇ ਰਹੇ ਆ? ਔਜਲੇ ਨੂੰ ਕਿਉਂ ਟਿਕਟ ਦੇ ਰਹੇ? ਇਹ ਤੋਂ ਇਹ ਤੋਂ ਲੱਗਦਾ ਕਿਸੇ ਹੋਰ ਨੂੰ ਦੇ ਦਿੰਦੇ। ਕਿਉਂ ਇਹ ਤੇ ਜਾਤੀਵਾਦ ਕਰਦਾ ਸਾਡੇ ਸਮਾਜ ਦੇ ਨਾਲ? ਠੀਕ ਹੈ ਜੀ, ਸਾਡੇ ਸਮਾਜ ਦੇ ਲੋਕ ਇਹਨਾਂ ਨੂੰ ਵੋਟਾਂ ਪਾ ਕੇ ਮੈਂਬਰ ਆਫ ਪਾਰਲੀਮੈਂਟ ਦੇ ਉੱਤੇ ਬਹਾ ਰਹੇ ਆ। ਇਹ ਇਹ ਫਿਰ ਸਾਡੇ ਨਾਲ ਕਿਉਂ ਜਾਤੀਵਾਦ ਕਰਦਾ ਹੈ? ਇਹ ਇੱਕ ਬੰਨੇ ਇਹ ਸਰਕਾਰਾਂ ਕਹਿ ਰਹੀਆਂ ਕਿ ਕਾਂਗਰਸ ਦਾ ਨੁਮਾਇੰਦਾ ਏ, ਔਰ ਸਾਡੇ ਹੀ ਸਮਾਜ ਦੇ ਜਿਹੜੇ ਲੋਕ ਆ, ਠੀਕ ਹੈ, ਗਏ ਨਾ ਸਾਡੇ ਸਮਾਜ ਦੇ ਲੋਕ, ਸਾਡੇ ਸਮਾਜ ਦੇ ਲੋਕ ਇਸ ਕਰਕੇ ਸਰਕਾਰਾਂ 'ਚ ਜਾ ਕੇ ਬਹਿੰਦੇ ਆ ਕਿ ਦੇਖੋ ਜੀ, ਅਸੀਂ ਆਪਣੇ ਦਲਿਤ ਭਾਈਚਾਰੇ ਦੀ ਗੱਲ ਕਰੀਏ, ਸਾਡੇ ਜਿਹੜੇ ਸਮਾਜ ਦੇ ਕੌਂਸਲਰ ਬਣਦੇ ਆ, ਸਾਡੇ ਸਮਾਜ ਦੇ ਜਿਹੜੇ ਕੋਈ ਐਮ ਐਮ ਐਲ ਏ ਬਣਦੇ ਆ ਜਾਂ ਕੋਈ ਐਮ ਪੀ ਬਣਦੇ ਆ, ਉਹ ਵੀ ਇਹੋ ਹੀ ਸੋਚਦੇ ਕਿ ਨਹੀਂ ਨਹੀਂ, ਮੈਂ ਇੱਕ ਦਲਿਤ ਪਰਿਵਾਰ ਤੋਂ ਉੱਠ ਕੇ ਆਇਆ ਵਾਂ ਔਰ ਮੈਂ ਜਾ ਕੇ ਲੋਕ ਸਭਾ 'ਚ, ਮੈਂਬਰ ਆਫ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ 'ਚ ਜਾ ਕੇ ਮੈਂ ਆਪਣੀ ਗੱਲ ਰੱਖਾਂ ਜਾ ਕੇ। ਉਹ ਗੱਲ ਤਦ ਹੀ ਰੱਖ ਪਾਏਗਾ ਜੇ ਉਹਨੂੰ ਕੀ ਨਾਲ ਲੈਂਦੇ ਪਾਵਰ ਮਿਲੇਗੀ। ਤੇ ਉਹ ਜਿਹੜੇ ਗੱਲ ਦੇਖੋ, ਜੇ ਇਹ ਲੋਕ ਇਹੋ ਜਿਹੀਆਂ ਗੱਲਾਂ ਸਾਡੇ ਸਮਾਜ ਦੀਆਂ ਰੱਖਣ ਤੇ ਕਿਹੜਾ ਕੋਈ ਮ- ਕੋਈ ਗਲਤ ਕਿਸੇ ਨਾਲ ਨਹੀਂ ਕਰਦਾ। ਕਿਉਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੀ ਵੀ ਕੋਈ ਗੱਲ ਉੱਥੇ ਜਾ ਕੇ ਕਰੇ, ਮਗਰ ਜਿਹੜਾ ਬੰਦਾ ਸਾਡੇ ਵਾਸਤੇ ਹੀ ਜਾਤੀਵਾਦ ਰੱਖਦਾ, ਇਹ ਬੰਦੇ ਕਿੱਦਾਂ ਸਾਡੀ ਗੱਲ ਕਰਨਗੇ ਜੀ?
ਜੀ, ਤੇ ਕੀ ਅਪੀਲ ਕਰਨੀ ਚਾਹੋਗੇ ਸਮੁੱਚੇ ਭਾਈਚਾਰੇ ਨੂੰ ਆਪਣੇ?
ਸਮੁੱਚੇ ਭਾਈਚਾਰੇ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਨੇ ਇੱਕ ਵਿਵਾਦਿਤ ਐਸਸੀ ਭਾਈਚਾਰੇ ਨੂੰ ਜਿਹੜਾ ਗਲਤ ਸ਼ਬਦਾਵਲੀ ਬੋਲੀ ਆ, ਭੱਦੀ ਸ਼ਬਦਾਵਲੀ ਬੋਲੀ ਆ, ਤੇ ਮੈਂ ਬੇਨਤੀ ਕਰੂੰਗਾ ਇਸ ਬੰਦੇ ਨੂੰ ਜਿਹੜਾ ਵਾ ਬੁਰੀ ਤਰ੍ਹਾਂ ਹਰਾਉਣਾ ਵਾ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੋਟਾਂ ਦੀ ਜਿਹੜੀ ਮੰਗ ਆ, ਇਹ ਐਸਸੀ ਸਮਾਜ ਕੋ ਨਾ ਕਰੇ, ਕਿਉਂ ਐਸਸੀ ਸਮਾਜ ਨੂੰ ਨਕਾਰਦਾ ਵਾ, ਕਿਉਂ ਇਹ ਸਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਬਣਾ ਰਿਹਾ। ਔਰ ਨਾ ਹੀ ਇਸ ਬੰਦੇ ਨੇ ਪਿਛਲੇ ਵਾਰੀ ਦੋ ਵਾਰ ਇਹ ਐਮਪੀ ਰਹਿ ਚੁੱਕਿਆ, ਨਾ ਹੀ ਕਦੇ ਇਹਨੇ ਸਾਡੀ ਗੱਲ ਕੀਤੀ ਆ ਤੇ ਨਾ ਇਹਨੇ ਕਦੀ ਸਾਡੀ ਕੌਮ ਦੀ ਗੱਲ ਕੀਤੀ ਆ। ਜੇ ਅਸੀਂ ਦੇਖੋ, ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਗੱਲ ਸਮਾਨਤਾ ਦੀ ਕੀਤੀ ਆ, ਸਭ ਨੂੰ ਇੱਕ ਦੀ ਇੱਕ ਸੀ ਜੇ ਸਮਾਨਤਾ ਦੀ, ਤੇ ਗੱਲ ਇਹੀ ਸਮਾਨਤਾ ਦੀ ਕਰੀਏ, ਜਾਤੀਵਾਦੀ ਕਿਉਂ ਕਰਦੇ ਆ ਆਪਾਂ? ਤੇ ਇਸ ਬੰਦੇ ਦੇ ਅੰਦਰ ਜਾਤੀਵਾਦ ਆ ਔਰ ਜਾਤੀਵਾਦ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਐਸਸੀ ਭਾਈਚਾਰਾ ਬੈਠਾ ਵਾ। ਇਹਨੂੰ ਨਕਾਰਾਂਗੇ, ਇਹਨੂੰ ਇਹੋ ਜਿਹੇ ਬੁਰੇ ਤਰੀਕੇ ਨਾਲ ਹਰਾਵਾਂਗੇ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਕੌਂਸਲਰ ਵੀ ਨਹੀਂ ਲੜੇਗਾ।
ਜੀ, ਕਾਲੀਆ ਜੀ, ਗੱਲਾਂ ਤੇ ਹੋਰ ਵੀ ਬੜੀਆਂ ਸਨ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੇ ਇਹ ਸਨ ਆਦਿ ਵਾਲਮੀਕ ਅੰਬੇਦਕਰ ਮਹਾਪੰਚਾਇਤ ਦੇ ਮੁੱਖ ਸੰਚਾਲਕ ਸੁਮਿਤ ਕਾਲੀਆ ਜੀ, ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਹੈ ਕਿ ਜਿਹੜੇ ਅੰਮ੍ਰਿਤਸਰ ਤੋਂ ਕਾਂਗਰਸ ਦੀ ਸੀਟ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ, ਉਹਨਾਂ ਵੱਲੋਂ ਜਾਤੀਵਾਦ ਦਾ ਜਿਹੜਾ ਜਾਤੀਵਾਦ ਹੈ ਉਹ ਉਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆ ਹੈ ਤੇ ਉਹ ਜਿਹੜੇ ਵਾਲਮੀਕ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਬੱਚਿਆਂ ਨੂੰ ਗੈਂਗਸਟਰ ਜਾਂ ਛੁਰੀ ਮਾਰ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਤੇ ਇਸ ਲਈ ਉਹਨਾਂ ਨੂੰ ਐਸਸੀ ਭਾਈਚਾਰੇ ਤੋਂ ਵੋਟਾਂ ਮੰਗਣ ਦਾ ਕੋਈ ਅਧਿਕਾਰ ਨਹੀਂ। ਤੇ ਖਾਸ ਕਰ ਉਹਨਾਂ ਨੇ ਪਾਰਟੀ ਹਾਈਕਮਾਨ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਤਾਂ ਉਹਨਾਂ ਵੱਲੋਂ ਅਜਿਹੇ ਬੰਦਿਆਂ ਨੂੰ ਵੋਟਾਂ ਨਾ ਟਿਕਟਾਂ ਨਾ ਦਿੱਤੀਆਂ ਜਾਣ ਜਿਹੜੇ ਬੰਦੇ ਜਾਤੀਵਾਦ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜਦੇ ਨੇ। ਸ਼੍ਰੀ ਭਗਵਾਨ ਵਾਲਮੀਕ ਤੀਰਥ ਸਥਲ ਤੇ ਧੂਣਾ ਸਾਹਿਬ ਟਰਸਟ ਦੇ ਪ੍ਰਧਾਨ ਸੰਤ ਮਲਕੀਤ ਨਾਥ ਜੀ ਵੱਲੋਂ ਇੱਕ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇ ਜੋ ਵੀਡੀਓ ਗੁਰਜੀਤ ਸਿੰਘ ਔਜਲਾ ਦੇ ਖਿਲਾਫ ਲਗਾਤਾਰ ਵਾਇਰਲ ਕੀਤੀ ਜਾ ਰਹੀ ਹੈ, ਉਹ ਬਹੁਤ ਪੁਰਾਣੀ ਹੈ। ਉਸ ਸੰਬੰਧੀ ਗੁਰਜੀਤ ਸਿੰਘ ਔਜਲਾ ਜੋ ਨੇ, ਉਹ ਭਗਵਾਨ ਸ਼੍ਰੀ ਵਾਲਮੀਕ ਤੀਰਥ ਦੇ ਉੱਤੇ ਆ ਕੇ ਮੱਥਾ ਟੇਕ ਕੇ ਆਪਣੀ ਗਲਤੀ ਦਾ ਅਹਿਸਾਸ ਕਰ ਚੁੱਕੇ ਹਨ। ਉਹਨਾਂ ਨੂੰ ਜੋੜੇ ਝਾੜਨ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ ਲਗਾਈ ਗਈ ਸੀ, ਜੋ ਉਹਨਾਂ ਵੱਲੋਂ ਕਰਕੇ ਆਪਣੀ ਗਲਤੀ ਦਾ ਪਸ਼ਚਾਤਾਪ ਕੀਤਾ ਗਿਆ ਹੈ ਤੇ ਹੁਣ ਗੁਰਜੀਤ ਸਿੰਘ ਔਜਲਾ ਦੇ ਨਾਲ ਵਾਲਮੀਕ ਭਾਈਚਾਰੇ ਦਾ ਕੋਈ ਵੀ ਵਿਵਾਦ ਜਿਹੜਾ ਹੈ ਉਹ ਨਹੀਂ ਰਿਹਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹ ਜੋ ਮੁੱਦਾ ਮਾਫੀ ਮੰਗਣ ਦਾ ਵਾ, ਉਹ ਪਹਿਲਾਂ ਪੁਰਾਣਾ ਸੀ। ਉਹਦੇ ਵਿੱਚ ਜੋ ਧਾਰਮਿਕ ਉਹਨਾਂ ਨੂੰ ਸਜ਼ਾ ਇੱਥੇ ਮਿਲੀ ਸੀ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜੋੜੇ ਸਾਫ਼ ਕਰਨ ਦੀ ਔਰ ਬਰਤਨਾਂ ਦੀ ਜਿਹੜੀ ਉਹਨਾਂ ਨੂੰ ਸੇਵਾ ਲਾਈ ਗਈ ਸੀ, ਉਹ ਉਹਨਾਂ ਨੇ ਪੂਰੀ ਕੀਤੀ ਆ। ਹੁਣ ਉਸ ਤੋਂ ਬਾਅਦ ਜਿਹੜਾ ਇਹ ਬੜੇ ਚਿਰ ਬਾਅਦ ਜਿਹੜਾ ਫਿਰ ਵਾਦ ਉੱਠਿਆ ਵਾ ਤੇ ਯਾਰ ਸੰਗਤ ਨੂੰ ਔਰ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੀ ਉਹਨਾਂ ਨੂੰ ਧਾਰਮਿਕ ਸਜ਼ਾ ਸੀ, ਉਹ ਦਿੱਤੀ ਗਈ ਆ। ਹੁਣ ਵੀ ਕਿਸੇ ਵੀ ਜਥੇਬੰਦੀ ਨੇ ਉਹਨਾਂ ਦੇ ਨਾਲ ਕੋਈ ਵੀ ਗੱਲ ਨਹੀਂ ਕਰਨੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।